ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਅੱਜ ਆਪਾਂ ਦੱਸਾਂਗੇ ਲਾਈਨਿੰਗ ਵਾਲੇ ਕਮੀਜ਼ ਦੇ ਚਾਕ ਤੇ ਕਿਰਾ ਕੱਚਾ ਕਰਨਾ 모ੜਨਾ ਜਾਨੀ ਕਿ ਤੇ ਨਾਲੇ ਦੱਸਾਂਗੇ ਆਪਾਂ ਲਾਈਨਿੰਗ ਇਸ ਤਰ੍ਹਾਂ 모ੜਦੇ ਹਾਂ ਸਾਰਿਆਂ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਵੇਖ ਲੈਣਾ ਚਾਕ ਸਿੱਧੇ ਕਰਕੇ ਵੀ ਤੁਹਾਡਾ ਆਪਣਾ ਟੱਕ ਸਹੀ ਆਉਂਦਾ ਅਗਲਾ ਪਿਛਣਾ ਜੇ ਟੱਕ ਮਾੜਾ ਮੁਕ ਟੱਕ ਦੇ ਪਿੱਛੇ ਹੈ ਤਾਂ ਤੁਸੀਂ ਆਪਾਂ ਦੁਬਾਰੇ ਲਾ ਸਕਦੇ ਆਂ పేలా సో అగలా ఫోల్డ్ కే తర ਪੈ ਪੈ ਦੇ ਸੰਤਿਸ ਲਾਈਨਿੰਗ ਇਸ ਤਰ੍ਹਾਂ ਇਥੇ ਟੱਕ ਤੋਂ ਇਸ ਤਰ੍ਹਾਂ ਚੰਗੀ ਤਰ੍ਹਾਂ ਸਿੰਧਾ ਕਰ ਲਓ ਇਸੇ ਤਰ੍ਹਾਂ ਹੀ ਆਪਾਂ ਹੁਣ ਮਕਰਲਾ ਪਾਸਾ ਲੈੜਨਾ cara cangi tara creep ਮਾਪ ਆਗਲੇ ਪਿਛਲੇ ਘੇਰੇ ਦੀ ਸਲਾਈ ਲਾ ਲਈ ਹੁਣ ਇਹਦੀ ਜਿਹੜੀ ਲਾਈਨਿੰਗ ਆ ਉਹਨੂੰ ਮੋੜਾਂਗੇ ਜਿਹੜੀ ਲਾਈਨਿੰਗ ਆ ਤੁਸੀਂ ਹਮੇਸ਼ਾ ਕਮੀਜ਼ ਦੇ ਫੱਟੇ ਦੇ ਨੇੜੇ ਨਹੀਂ ਰੱਖਿਆ ਕਰੋ 1 ਇੰਚ 1.5 ਇੰਚ ਦਾ ਸਨ ਤਾਂ ਹੋ ਸਕਦਾ ਤੇ ਜਿਆਦਾ ਸਨ ਨਾ ਛੱਡਿਆ ਕਰੋ ਜੀ ਫਿਰ ਬੁਰਾ ਲੱਗਦਾ ਜੀ ਆਪਾਂ ਜਿਆਦਾ ਲਾਈਨਿੰਗ ਗੁੱਚੀ ਲਾ ਦਿੰਨੇ ਆ ਇਸ ਤਰ੍ਹਾਂ ਹੁਣ ਇਹਨੂੰ ਮੋੜ ਲਾਂਗੇ ਲਾਈਨਿੰਗ ਨੂੰ ਜਿੰਨੇ ਸਪੇਸ ਉਧਰਲੀ ਸਾਈਡ ਤੇ ਉਹਨੇ ਇਧਰਲੀ ਸਾਈਡ ਤੇ ਛੱਡਾਂਗੇ ਆਪਾਂ ਇਸੇ ਤਰ੍ਹਾਂ ਹੀ ਹੁਣ ਪਿਛਲੇ ਘੇਰੇ ਤੋਂ ਆਪਾਂ ਜਿਹੜੀ ਲਾਈਨ ਹੈਗਾ ਉਹ ਮੋੜ ਲਾਂਗੇ ਉੱਪਰ ਨੂੰ ਹੁਣ ਆਪਣਾ ਜਿ ਘੇਰਾ ਲੇਡ ਲਈ ਆਪਾਂ ਲਾਈਨਿੰਗ ਵੀ ਲੇਡ ਲਈ ਹੁਣ ਤੁਸੀਂ ਇਸ ਤਰ੍ਹਾਂ ਵਿਸ਼ਾਲੋ ਕਮੀਜ਼ ਨੂੰ ਆਉਦੇ ਨੂੰ ਜਿਹੜਾ ਆਪਣੇ ਸੈਂਟਰ ਦੇ ਵਿੱਚ ਨਿਸ਼ਾਨ ਲੱਗਿਆ ਹੁੰਦਾ ਤਰੀਜ਼ ਬਣੀ ਹੁੰਦੀ ਹੈ ਪੋਸਤੋਂ ਕੀ ਰਾ ਆਪਣਾ ਹੈਗਾ 1.9 ਇਸ ਤਰ੍ਹਾਂ ਸਾਢੇ 9 ਆ ਗਿਆ ਤੇ ਅੱਧਾ ਇੰਚ ਅੱਧਾ ਤੇ ਅੱਧੀ ਤੋਂ ਅੱਧਾ ਉੱਪਰ ਇਸ ਤਰ੍ਹਾਂ ਪੌਣੇ 10 ਤੇ ਆਪਾਂ ਨਿਸ਼ਾਨ ਲਾ ਲਾਂਗੇ ਸੈਂਟਰ ਦੇ ਵਿੱਚ ਰੱਖ ਕੇ ਪੌਣੇ 10 ਦਾ ਤੇ ਇੱਧਰ ਲਾਵਾਂਗੇ ਆਪਾਂ 8.5 ਇੰਚ ਤੇ ਜੀ ਇਸ ਤਰ੍ਹਾਂ ਇੱਧਰ ਵੀ ਇੱਥੇ ਲਾ ਲਾਂਗੇ ਇਸ ਤਰ੍ਹਾਂ ਕਰਨ ਨਾਲ ਆਪਣਾ ਘੇਰਾ ਬਿਲਕੁਲ ਸਹੀ ਮੁੜੂ ਅਜੀ ਚਾਕ ਥੋੜੇ ਜਿ ਮੈਨੂੰ ਮੈਂ ਚੌੜੀ ਲੜਦੀ ਹੁੰਨੀ ਹੈ ਵੀ ਮੈਨੂੰ ਪਤਲੇ ਚਾਕ ਪਸੰਦ ਨਹੀਂ ਮੈਂ 2 ਇੰਚ ਦਾ ਚਾਕ कपड़ा रख दी है जी इस तरह हम चंकी तरह सही कर सैट करके अलाइनिंग लाइनिंग नाल बिल्कुल लग गई इतों इस तरह चकना फिर अपने निशान तक लेके जाना इन देखो अपना निशान लगे इतना ਇਸ ਤਰ੍ਹਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਐ ਐ ਨੌ ਨਾਲ ਲਾਈਨਿੰਗ ਨੂੰ ਇਸ ਤਰ੍ਹਾਂ ਸੈੱਟ ਕਰ ਸਕਦੇ ਆ ਪੈਰ ਪੈਰ ਦਾ ਸਨ ਛੜ ਕੇ ਸਿਲਾਈ ਲਾਉਣੀ ਆ ਇਧਰਲੀ ਸਾਈਡ ਤੋਂ ਪੈਰ ਦਾ ਸਨ ਹੋਵੇ ਇਸ ਤਰ੍ਹਾਂ ਫਿਰ ਚਾਕਲੇਟ ਕੇ ਫਿਰ ਇਸ ਤਰ੍ਹਾਂ ਤੁਸੀਂ ਇਹਦੇ ਵਿੱਚ ਐਂ ਉਂਗਲ ਨਾਲ ਸਹੀ ਕਰ ਲਓ ਲਾਈਨਿੰਗ ਤਾਂ ਕਿ ਅੰਦਰ ਤੱਕ ਜਾਵੇ ਇਹ ਤੋਂ ਇਧਰਵਲ ਨੂੰ ਮੋੜ ਲਓ ਇਧਰ ਵੀ ਤੁਸੀਂ ਐ ਸਿੱਧਾ ਕਰਕੇ ਚਾਕ ਵੇਖ ਲਓ ਆਪਣਾ ਸਹੀ ਆ ਰਿਹਾ ਐ ਇਸ ਤਰ੍ਹਾਂ changi tarah set karke उस तरह ही हूं आप इधरला चाक ले लेड़ा इस तरह चंगी तरह लाइन सही करके इस तरह चाक न मोड़ लांगे इस तरह हूँ चाह इस तरह सीधा कर लेना इस तरह उंगलना सही करके ਉੱਪਰੋਂ ਮੋੜਨਾ ਬਾਅਸੇਸਤਰਾ ਘੱਟ ਮਿਰਦੋਤੇ ਐ ਤੂੰ ਇਹਦਰ ਨੂੰ ਲੈ ਜਾਓ ਤੁਸੀਂ ਦੂਸਰੇ ਚੱਕ ਵੱਲ ਇਸ ਤਰ੍ਹਾਂ ਇੱਕੋ ਜਿਹਾ ਵੇਖ ਲੈਣਾ ਆਪਾਂ ਇਸ ਤਰ੍ਹਾਂ ਫਿਰ ਸਾਫ਼ ਕਰਕੇ ਚੰਗੀ ਤਰ੍ਹਾਂ ਲਾਈਨਿੰਗ ਤਾਂ ਕਿ ਆਪਣੇ ਬਾਹਰ ਨਾ ਨਿਕਲੇ। ਵੈਸੇ ਤਾਂ ਆਪਣੇ ਨਿਸ਼ਾਨ ਲੱਗੇ ਹੋਏ ਆ ਕਿਰਾ ਸਹੀ ਮੁੜੂਆ ਪਰ ਤੁਸੀਂ ਫਿਰ ਵੀ ਇੱਕ ਵਾਰੀ ਚੈੱਕ ਕਰ ਲੈਣਾ ਇਸ ਤਰ੍ਹਾਂ ਇੱਧਰ ਲਈ ਚਾਕ ਨੂੰ ਉੱਤੇ ਰੱਖ ਕੇ ਘੇਰੇ ਨੂੰ ਇਸ ਤਰ੍ਹਾਂ ਨਾਪ ਲੈਣਾ ਐਵੇਂ ਇੱਧਰ ਵਾਲਾ ਹੋ ਗਿਆ ਆਹ ਵਾਲਾ ਪਾਸਾ ਆ ਇੱਧਰ ਲਾ ਇਸ ਤਰ੍ਹਾਂ ਤੁਸੀਂ ਇੱਥੋਂ ਮੁੜ ਸਕਦੇ ਹੋ ਕਈ ਵਾਰੀ ਆਪਣੇ ਤੋਂ ਇੱਕ ਅੱਦੇ ਪੁਆਇੰਟ ਦਾ ਫਰਕ ਪੈ ਜਾਂਦਾ ਆ ਦੇਖੋ ਜੀ ਚੱਕ ਕੇ ਆਪਣੀ ਕੱਚੇ ਹੋ ਗਏ ਹੁਣ ਆਪਾਂ ਇਹ ਤੇਤਰਪਾਈ ਕਰ ਦਾਂਗੇ ਠੀਕ ਹੈ ਜੀ ਸਫਾਈ ਨਾਲ ਪੂਰੀ ਸਫਾਈ ਨਾਲ ਮੋੜੇ ਇਸ ਤਰ੍ਹਾਂ ਚੱਕ ਤੇ ਮੇਰੀ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਿਓ ਜੀ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ